ਨੌਕਰੀਆਂ ਸੁਰੱਖਿਅਤ ਕਰੋ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੇਰਾ ਨਾਮ ਡਾਕਟਰ ਗੁਲਸ਼ਨਦੀਪ ਹੈ। ਮੈਂ ਸਰਕਾਰੀ ਰਣਬੀਰ ਕਾਲਜ ਦੇ ਵਿੱਚ ਪਿਛਲੇ 18 ਸਾਲ ਤੋਂ ਰਾਜਨੀਤੀ ਸ਼ਾਸਤਰ ਵਿਭਾਗ ਵਿੱਚ ਪੜ੍ਹਾ ਰਹੀ ਹਾਂ।
ਅੱਜ ਜਿਹੜੇ ਨੌਕਰੀਆਂ ਨੂੰ ਲੈ ਕੇ ਤੁਹਾਡੇ ਤੇ ਸਮੱਸਿਆ ਆਈ ਹੈ, ਕੀ ਸਮੱਸਿਆ?
ਮੈਂ ਇਸ ਦਾ ਇੱਕ ਦੂਸਰਾ ਪੱਖ ਜਿਹੜਾ ਹੈਗਾ, ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਚਾਹੁੰਦੀ ਹਾਂ। ਪਿਛਲੀ ਕਈ ਸਰਕਾਰਾਂ ਦੇ ਵਿੱਚੋਂ ਆਪ ਸਰਕਾਰ ਦੇ ਵਾਅਦੇ ਸਾਨੂੰ ਬਹੁਤ ਜ਼ਿਆਦਾ ਪ੍ਰੋਮਿਸਿੰਗ ਲੱਗੇ ਸੀਗੇ, ਕਿਉਂਕਿ ਜਦੋਂ 2021 ਦੇ ਵਿੱਚ ਕਾਂਗਰਸ ਦਾ ਜਿਹੜਾ ਸੱਤਾ ਦਾ ਟਾਈਮ ਖਤਮ ਹੋ ਰਿਹਾ ਸੀਗਾ ਔਰ ਅਸੀਂ ਇਸ ਦੇ ਵਿਰੁੱਧ, ਪੇਪਰ ਦੇ ਜਿਹੜਾ ਢੰਗ ਸੀ 1158 ਦਾ, ਉਸ ਦੇ ਵਿਰੁੱਧ ਜਿਹੜਾ ਇਹ ਧਰਨਾ ਲਾਇਆ ਸੀ, ਉਹਦੇ ਵਿੱਚ ਬਹੁਤ ਸਾਰੇ ਆਪ ਲੀਡਰ ਜਿਹੜੇ ਸੀਗੇ, ਜੋ ਅੱਜ ਸੱਤਾ ਦੇ ਵਿੱਚ ਹਨ, ਉਹ ਧਰਨਿਆਂ ਦੇ ਵਿੱਚ ਉਹਨਾਂ ਨੇ ਸਾਡੇ ਨਾਲ ਜਿਹੜਾ ਹੈਗਾ ਸ਼ਾਮਿਲ ਹੋਏ ਸਨ। ਇੱਥੋਂ ਦੇ ਸੰਗਰੂਰ ਦੇ ਲੋਕਲ ਐਮਐਲਏ ਵੀ ਸ਼ਾਮਿਲ ਹੋਏ ਸਨ, ਈਵਨ ਕਿ ਜੋ ਅੱਜ ਦੇ ਸਿੱਖਿਆ ਮੰਤਰੀ ਹੈ, ਉਹ ਵੀ ਇਸ ਧਰਨੇ ਦੇ ਵਿੱਚ ਸ਼ਾਮਿਲ ਹੋਏ ਸਨ। ਅਸੀਂ ਉਹਨਾਂ ਨੂੰ ਆਪਣੀਆਂ ਸਾਰੀਆਂ ਪ੍ਰੋਬਲਮਸ ਉਸ ਦਰੀ ਦੇ ਉੱਤੇ ਬੈਠ ਕੇ ਦੱਸੀਆਂ ਸੀ ਤੇ ਸਾਨੂੰ ਇਹ ਉਮੀਦ ਵੀ ਕੀਤੀ ਸੀ ਕਿ ਕਿਉਂਕਿ ਇਹ ਸਰਕਾਰ ਦਰੀਆਂ ਤੋਂ ਉੱਠ ਕੇ ਸੱਤਾ ਵਿੱਚ ਆ ਰਹੀ ਹੈ, ਤਾਂ ਹੋ ਸਕਦਾ ਹੈ ਕਿ ਇਹਨਾਂ ਨੂੰ ਆਮ ਲੋਕਾਂ ਦੀਆਂ ਪ੍ਰੋਬਲਮਸ ਜਿਹੜੀਆਂ ਹੈਗੀਆਂ, ਉਹ ਜ਼ਿਆਦਾ ਜੈਨੂਇਨ ਤਰੀਕੇ ਦੇ ਨਾਲ ਸਮਝ ਆਉਣ। ਪਰ ਇਸ ਗੱਲ ਦਾ ਬਹੁਤ ਅਫਸੋਸ ਹੈ ਕਿ ਜਿਵੇਂ ਹੀ ਸੱਤਾ ਜਿਹੜੀ ਹੈਗੀ ਹੈ ਤੁਹਾਨੂੰ ਮਿਲਦੀ ਹੈ, ਸ਼ਾਇਦ ਤੁਸੀਂ ਆਮ ਲੋਕਾਂ ਦੀਆਂ ਪ੍ਰੋਬਲਮਸ ਭੁੱਲ ਜਾਂਦੇ ਹੋ। ਇਸ ਪੋਸਟਾਂ ਦੇ ਵੇਲੇ ਮੈਂ ਦੱਸੂੰਗੀ ਕਿ ਅਸੀਂ ਇੱਕ ਵਾਰੀ ਅੱਜ ਦੇ ਮੌਜੂਦਾ ਸੀਐਮ ਸਾਹਿਬ ਦੇ ਘਰੇ ਗਏ ਸੀ ਤੇ ਉਹਨਾਂ ਨੇ ਉਸ ਵੇਲੇ ਦੇ ਸਿੱਖਿਆ ਮੰਤਰੀ ਪ੍ਰਗਟ ਸਿੰਘ ਜੀ ਨੂੰ ਫੋਨ ਕਰਕੇ ਕਿਹਾ ਸੀ ਕਿ ਜੇ ਅੱਜ ਤੁਹਾਨੂੰ ਹਾਕੀ ਦੇ ਮੈਦਾਨ ਵਿੱਚ ਭੇਜ ਦਿੱਤਾ ਜਾਵੇ, ਕੀ ਤੁਹਾਡੀ ਜਿਹੜੀ ਪਰਫਾਰਮੈਂਸ ਹੈ ਉਹ ਉਵੇਂ ਹੋਏਗੀ? ਹੁਣ ਇਹ ਸਬਜੈਕਟ ਦੇ ਐਕਸਪਰਟ ਹੋ ਚੁੱਕੇ ਹੈ, ਤੁਹਾਨੂੰ ਇਹਨਾਂ ਨੂੰ ਤਰਸ ਦੇ ਆਧਾਰ ਤੇ ਉੱਤੇ ਇਹਨਾਂ ਦੇ ਲਈ ਕੋਈ ਜਿਹੜੀ ਪਾਲਿਸੀ ਕ੍ਰੀਏਟ ਕਰਨੀ ਚਾਹੀਦੀ ਹੈ। ਕੀ ਅੱਜ ਉਹ ਆਪਣੇ ਵਾਅਦੇ ਭੁੱਲ ਗਏ ਹਨ? ਦੇਖੋ, ਅਸੀਂ ਇੰਨੇ ਸਾਲਾਂ ਤੋਂ ਕੰਮ ਕਰ ਰਹੇ ਹਾਂ। ਜਦੋਂ ਕਾਲਜਸ ਦੇ ਵਿੱਚ ਕੇਵਲ 4500 ਰੁਪਇਆ ਮਿਲਦਾ ਹੁੰਦਾ ਸੀਗਾ, ਉਹ ਵੀ ਸਿਰਫ 6 ਮਹੀਨਿਆਂ ਦੇ ਲਈ। ਉਹਨਾਂ ਵਕਤ ਦੇ ਵਿੱਚ ਬਹੁਤ ਲੋਕ ਹੋਰ ਵੀ ਇਹਨਾਂ ਕਾਲਜਸ ਦੇ ਵਿੱਚ ਆਏ ਸੀ, ਪਰ ਕਾਲਜ ਦੇ ਹਾਲਾਤ ਇੰਨੇ ਮਾੜੇ ਸੀ, ਹਿਊਮਿਲੇਸ਼ਨ ਵੀ ਬਹੁਤ ਜ਼ਿਆਦਾ ਸੀ ਤੇ ਉਹ ਉਹਨਾਂ ਜੌਬਸ ਨੂੰ ਉਹਨਾਂ ਨੇ ਨਹੀਂ ਐਕਸੈਪਟ ਕੀਤਾ, ਉਹਨਾਂ ਦੀ ਕੁਆਲੀਫਿਕੇਸ਼ਨ ਜਿਹੜੀ ਹੈਗੀ ਹੈ ਇਸ ਦੇ ਵਿੱਚ ਉਹ ਨਹੀਂ ਉਹਦੇ ਵਿੱਚ ਐਡਜਸਟ ਹੋ ਸਕੇ ਤੇ ਉਹ ਜੌਬ ਛੱਡ ਕੇ ਚਲੇ ਗਏ। ਅਸੀਂ ਉਹਨਾਂ ਵਕਤਾਂ ਦੇ ਵਿੱਚ ਇਹਨਾਂ ਕਾਲਜਾਂ ਦਾ ਮਾੜਾ ਵਕਤ ਜਿਹੜਾ ਹੈਗਾ ਕੱਢਿਆ। ਅਸੀਂ ਬੱਚਿਆਂ ਦੇ ਭਵਿੱਖ ਨੂੰ ਕੁਝ ਇਮੋਸ਼ਨਲੀ ਵੀ ਅਟੈਚ ਹੋ ਗਏ ਇਹਨਾਂ ਇੰਸਟੀਟਿਊਸ਼ਨਸ ਦੇ ਨਾਲ, ਤੇ ਅਸੀਂ ਔਖ ਸੌਖ ਸਾਰੀ ਇਹਨਾਂ ਦੀ ਜਿਹੜੀ ਹੈਗੀ ਕੱਢੀ, ਇਲੈਕਸ਼ਨਸ ਡਿਊਟੀ ਕੀਤੀਆਂ, ਐਨਸੀਸੀ, ਐਨਐਸਐਸ ਸਾਰੇ ਕੰਮ ਕੀਤੇ ਜੋ ਕਿ ਇੱਕ ਰੈਗੂਲਰ ਪ੍ਰੋਫੈਸਰ ਦੇ ਹੁੰਦੇ ਹਨ। ਜਿੰਨਾ ਟਾਈਮ ਉਹ ਬੈਠਦੇ ਸੀ, ਓਨਾ ਟਾਈਮ ਅਸੀਂ ਬੈਠਦੇ ਸੀ, ਜੋ ਸਗੋਂ ਉਹਨਾਂ ਤੋਂ ਜ਼ਿਆਦਾ ਕੰਮ ਕਰਦੇ ਹੁੰਦੇ ਸੀਗੇ, ਕਿਉਂਕਿ ਸਾਨੂੰ ਇੱਕ ਉਮੀਦ ਸੀ ਵੀ ਜਿਵੇਂ ਜਿਵੇਂ ਅਸੀਂ ਸਿਸਟਮ ਦੇ ਵਿੱਚ ਡੀਪਲੀ ਜਾਵਾਂਗੇ, ਉਵੇਂ ਉਵੇਂ ਸਾਡੀ ਜੌਬ ਜਿਹੜੀ ਹੈਗੀ ਆਉਣ ਵਾਲੇ ਵਕਤ ਵਿੱਚ ਸਿਕਿਉਰ ਹੋਵੇਗੀ। ਪਰ ਆਪ ਸਰਕਾਰ ਨੇ ਜਦੋਂ ਇਹਨਾਂ ਬਾਰੇ ਸੋਚਿਆ, ਉਹ ਹਮੇਸ਼ਾ ਜਦੋਂ ਅਸੀਂ ਉਹਨਾਂ ਨਾਲ ਜਾ ਕੇ ਗੱਲ ਕਰਦੇ ਸੀ, ਉਹ ਕਹਿੰਦੇ ਸੀ ਵੀ ਤੁਸੀਂ ਵੇਟ ਕਰੋ, ਅਸੀਂ ਤੁਹਾਡੇ ਲਈ ਇੱਕ ਪਾਲਿਸੀ ਕ੍ਰੀਏਟ ਕਰਾਂਗੇ, ਅਸੀਂ ਤੁਹਾਡੇ ਲਈ ਇੱਕ ਪਾਲਿਸੀ ਕ੍ਰੀਏਟ ਕਰਾਂਗੇ। ਪਰ ਉਹਨਾਂ ਨੇ ਇਹਨਾਂ ਜਿੰਨੇ ਵੀ ਗੈਸਟ ਫੈਕਲਟੀ ਹੈਗੇ ਉਹਨਾਂ ਦੇ ਲਈ ਕੋਈ ਵੀ ਜਿਹੜਾ ਹੈਗਾ ਪਾਲਿਸੀ ਕ੍ਰੀਏਟ ਨਹੀਂ ਕੀਤੀ ਹੈਗੀ। ਦੇਖੋ, ਇਸ ਸਰਕਾਰ ਤੋਂ ਉਮੀਦ ਹੈ ਸਾਨੂੰ, ਐਸੀ ਗੱਲ ਨਹੀਂ ਕਿ ਅਸੀਂ ਇਹ ਨਹੀਂ ਫੀਲ ਕਰਦੇ ਕਿ ਇਹ ਸਾਡਾ ਕੁਝ ਕਰ ਨਹੀਂ ਸਕਦੇ ਹੈਗੇ। ਅਸੀਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਵੀ ਅਪੀਲ ਕਰਦੇ ਹਾਂ, ਸੰਗਰੂਰ ਦੇ ਹੈਗੇ ਨੇ ਸੀਐਮ ਸਾਹਿਬ, ਅਸੀਂ ਉਹਨਾਂ ਨੂੰ ਜਦੋਂ ਐਮਪੀ ਦੀ ਇਲੈਕਸ਼ਨ ਜਿੱਤੇ ਸੀ ਉਦੋਂ ਵੀ ਸਪੋਰਟ ਕੀਤੀ ਸੀ, ਜਦੋਂ ਉਹ ਐਮਐਲਏ ਦੇ ਵਿੱਚ ਇਲੈਕਸ਼ਨ ਉਹਨੇ ਲੈਜਿਸਲੇਚਰਸ ਦੀ ਜਿੱਤੀ ਉਦੋਂ ਵੀ ਅਸੀਂ ਸਪੋਰਟ ਕੀਤੀ, ਸਭ ਨੂੰ ਸਪੋਰਟ ਕੀਤੀ। ਜੇ ਯੰਗ ਜਨਰੇਸ਼ਨ ਨੇ ਸਪੋਰਟ ਕੀਤੀ ਤਾਂ ਹੀ 92 ਸੀਟਾਂ ਆਈਆਂ ਨੇ, ਜੇ ਸਾਰਿਆਂ ਨੇ ਵਿਸ਼ਵਾਸ ਕੀਤਾ ਤਾਂ ਹੀ 92 ਸੀਟਾਂ ਆਈਆਂ ਨੇ। ਅਸੀਂ ਵੀ ਉਹਨਾਂ ਵਿੱਚੋਂ ਇੱਕ ਸੀ। ਹੁਣ ਅਸੀਂ ਇਹਨਾਂ ਤੋਂ ਪੂਰੀ ਪੂਰੀ ਉਮੀਦ ਕਰਦੇ ਹਾਂ ਕਿ ਤੁਸੀਂ ਸਾਡੇ ਲਈ ਇੱਕ ਪਾਲਿਸੀ ਕ੍ਰੀਏਟ ਕਰੋ ਤਾਂ ਕਿ ਸਾਡਾ ਇੱਕ ਵੀ ਗੈਸਟ ਫੈਕਲਟੀ ਲੈਕਚਰਰ ਜਿਹੜਾ ਹੈ ਜੌਬ ਤੋਂ ਵਾਂਝਾ ਨਹੀਂ ਹੋਣਾ ਚਾਹੀਦਾ।
ਹਾਂਜੀ, ਨਾਮ ਕੀ ਪਹਿਲਾਂ ਤੁਹਾਡਾ ਜੀ?
ਭਾਜੀ, ਅੱਜ ਦੀ
ਨਹੀਂ, ਕਿਉਂ ਨਾਂ ਦਾ ਪੁੱਛੋ।
ਪਹਿਲਾਂ ਨਾਮ ਕੀ ਹੈ ਜੀ ਆਪਣਾ?
ਪ੍ਰੋਫੈਸਰ ਗੁਰਸੇਵ ਸਿੰਘ ਜੀ, ਗਵਰਨਮੈਂਟ ਮਹਿੰਦਰਾ ਕਾਲਜ ਪਟਿਆਲਾ।
ਗੁਰਸੇਵਕ ਸਿੰਘ।
ਜੀ।
ਸਰ, ਅੱਜ ਦੀ ਪ੍ਰੈਸ ਕਾਨਫਰੰਸ ਕਿਸ ਮੁੱਦੇ ਨੂੰ ਲੈ ਕੇ ਕਰ ਰਹੇ ਹੋ? ਕੀ ਤੁਹਾਡੇ ਇਸ਼ੂ ਨੇ ਜਿਹੜੇ?
ਅਸੀਂ ਸਾਡੇ ਜੀ ਸੰਯੁਕਤ ਮੋਰਚਾ ਫਰੰਟ ਗੈਸਟ ਫੈਕਲਟੀ ਪੰਜਾਬ ਵੱਲੋਂ ਸੰਗਰੂਰ ਸੀਐਮ ਸਿਟੀ ਦੇ ਵਿੱਚ ਪ੍ਰੈਸ ਕਾਨਫਰੰਸ ਇਸੇ ਗੱਲ ਤੇ ਕੀਤੀ ਹੈ। ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਮਾਨ ਸਾਹਿਬ, ਤੁਸੀਂ ਪਿਛਲੇ 3-4 ਦਿਨਾਂ ਤੋਂ ਬਿਮਾਰ ਕਾਹਦੇ ਹੋਏ ਹੋ ਤੇ ਪੰਜਾਬ ਦੀ ਦਸ਼ਾ ਜਿਹੜੀ ਉਚੇਰੀ ਸਿੱਖਿਆ ਵਿਭਾਗ ਨੇ ਬਦਲ ਕੇ ਰੱਖ ਦਿੱਤੀ ਹੈ। ਗਰਾਊਂਡ ਲੈਵਲ ਤੇ ਤੁਹਾਡਾ ਗ੍ਰਾਫ ਇਹਨਾਂ ਨੇ ਬਿਲਕੁਲ ਜ਼ੀਰੋ ਕਰਨ ਦੀ ਟਰਾਈ ਕੀਤੀ ਹੈ। ਤੁਸੀਂ ਇੱਕ ਵਾਰੀ ਗਰਾਊਂਡ ਲੈਵਲ ਤੇ ਆਪਣੀਆਂ ਟੀਮਾਂ ਭੇਜ ਕੇ ਚੈੱਕ ਕਰੋ ਪੰਜਾਬ ਦੇ ਕਾਲਜਾਂ ਦੇ ਹਾਲਾਤ ਕੀ ਨੇ, ਕੀ ਅੱਜ ਪੰਜਾਬ ਦੇ ਕਾਲਜਾਂ ਦੇ ਵਿੱਚ ਵਾਪਰ ਰਿਹਾ ਹੈ, ਉਚੇਰੀ ਸਿੱਖਿਆ ਵਿਭਾਗ ਕਿਹੜੀਆਂ ਰਣਨੀਤੀਆਂ ਤੇ ਆਇਆ ਹੋਇਆ ਹੈ। ਉਚੇਰੀ ਸਿੱਖਿਆ ਵਿਭਾਗ ਸਾਨੂੰ ਲਿਖ ਕੇ ਦਿੰਦਾ ਕਿ ਪੰਜਾਬ ਦੇ ਗੈਸਟ ਫੈਕਲਟੀ ਜਿਹੜੇ ਪ੍ਰੋਫੈਸਰ ਨੇ ਉਹ ਖਾਲੀ ਪੋਸਟਾਂ ਨੇ। 1996 ਤੋਂ ਲੈ ਕੇ 2024 ਤੱਕ ਕਿਹੜੇ ਲੋਕਾਂ ਨੇ ਪੰਜਾਬ ਦੇ ਕਾਲਜਾਂ ਨੂੰ ਸੰਭਾਲਿਆ ਹੈ, ਕਿਹੜੇ ਲੋਕਾਂ ਨੇ ਪੰਜਾਬ ਦੇ ਕਾਲਜਾਂ ਨੂੰ ਜਿਉਂਦਾ ਰੱਖਿਆ ਹੈ। ਅਸੀਂ ਨਹੀਂ ਕਹਿੰਦੇ ਕਿ ਅਸੀਂ ਹਾਂ ਉਹ ਲੋਕ। ਤੁਸੀਂ ਕਾਲਜਾਂ ਦੇ ਵਿੱਚ ਬਣੀਆਂ ਕੰਮਕਾਰ ਕਰਨ ਵਾਲੀਆਂ ਕਮੇਟੀਆਂ ਦਾ ਰਿਕਾਰਡ ਚੈੱਕ ਕਰੋ, ਕਮੇਟੀਆਂ ਦੇ ਵਿੱਚ ਕਿਹਨਾਂ ਦੇ ਨਾਮ ਨੇ। ਤੁਸੀਂ ਕਾਲਜਾਂ ਦੇ ਵਿੱਚ ਬਣੇ ਹੋਏ ਪ੍ਰਾਸਪੈਕਟ ਚੈੱਕ ਕਰੋ, ਉਹਦੇ 'ਚ ਕਿਹਨਾਂ ਦੇ ਨਾਮ ਲਿਖੇ ਹੋਏ ਹੈ। ਠੀਕ ਹੈ ਜੀ। ਜਦੋਂ 1091 ਭਰਤੀ ਸ਼ੁਰੂ ਹੋਈ ਸੀਗੀ, ਇੱਕ ਸਾਡੇ ਪ੍ਰੋਫੈਸਰ ਬਲਵਿੰਦਰ ਕੌਰ ਜਿਹੜੇ ਸੁਸਾਈਡ ਕਰ ਗਏ ਸੀਗੇ, ਕੀ ਸਾਨੂੰ ਹੁਣ ਬਲਵਿੰਦਰ ਕੌਰ ਵਾਂਗੂ ਸੁਸਾਈਡ ਕਰਨਾ ਪਊਗਾ? ਉਹਨਾਂ ਦੇ ਮਰਨ ਤੋਂ ਬਾਅਦ ਉਹਨਾਂ ਦਾ ਨਾਂ ਉਚੇਰੀ ਸਿੱਖਿਆ ਵਿਭਾਗ ਲਿਸਟ ਦੇ ਵਿੱਚ ਲਿਖ ਕੇ ਭੇਜ ਰਿਹਾ ਕਿ ਉਹਨਾਂ ਨੂੰ ਨੌਕਰੀ ਮਿਲ ਚੁੱਕੀ ਹੈ। ਕੀ ਸਾਡਾ ਨਾਮ ਸਾਡੇ ਮਰਨ ਤੋਂ ਬਾਅਦ ਕਿਸੇ ਲਿਸਟ ਦੇ ਵਿੱਚ ਆਊਗਾ ਕਿ ਤੁਹਾਨੂੰ ਨੌਕਰੀ ਮਿਲ ਗਈ ਜੀ, ਤੁਸੀਂ ਹੁਣ ਜਿਉਂਦੇ ਹੋ ਕੇ ਆਪਣੀ ਨੌਕਰੀ ਲੈ ਲਓ? ਸੋ ਅਸੀਂ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ, ਸਾਨੂੰ ਤੁਹਾਡੇ ਤੋਂ ਬਹੁਤ ਉਮੀਦਾਂ ਨੇ, ਇੰਨਾ ਧੱਕਾ ਜਿਹੜਾ ਪੰਜਾਬ ਦੇ ਵਿੱਚ ਨਾ ਕੀਤਾ ਜਾਵੇ। ਪੰਜਾਬ ਦੇ ਲੋਕ ਭਲੀ ਭਾਂਤ ਜਾਣਦੇ ਆ ਕੀ ਕੁਛ ਉਚੇਰੀ ਸਿੱਖਿਆ ਵਿਭਾਗ ਜਿਹੜਾ ਕਰ ਰਿਹਾ। ਸਾਡੇ ਹੁਣ ਤੱਕ ਦੇ ਪੜ੍ਹਾਏ ਹੋਏ ਵਿਦਿਆਰਥੀ ਸਾਡੇ ਨਾਲ ਨੇ, ਪੂਰੇ ਪੰਜਾਬ ਦੇ ਲੋਕ ਸਾਡੇ ਨਾਲ ਨੇ, ਸਾਰੀਆਂ ਕਿਸਾਨ ਜਥੇਬੰਦੀਆਂ, ਸਟੂਡੈਂਟ ਯੂਨੀਅਨਾਂ, ਪੰਜਾਬ ਦੇ ਵਿੱਚ ਜਿੰਨੀਆਂ ਵੀ ਜਥੇਬੰਦੀਆਂ ਕੰਮ ਕਰਦੀਆਂ ਨੇ, ਅੱਜ ਸਾਡੇ ਨਾਲ ਖੜੀਆਂ ਨੇ। ਔਰ ਅਸੀਂ ਮਾਨ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ, ਐਦਾਂ ਦੇ ਹਾਲਾਤ ਪੰਜਾਬ ਦੇ ਵਿੱਚ।
ਡਰ ਕਿਉਂ ਸਤਾ ਰਿਹਾ ਹੈਗਾ ਵੀ ਤੁਹਾਡੀ ਨੌਕਰੀ ਜਾ ਸਕਦੀ?
ਡਰ ਸਰ, ਉਚੇਰੀ ਸਿੱਖਿਆ ਵਿਭਾਗ ਸਿੱਧਾ ਲਿਖ ਕੇ ਦੇ ਰਿਹਾ ਕਿ ਗੈਸਟ ਫੈਕਲਟੀ ਜਿੱਥੇ ਕੰਮ ਕਰਦਾ ਉਹਨੂੰ ਖਾਲੀ ਪੋਸਟ ਮੰਨਿਆ ਜਾਵੇ। ਡਰ ਨਹੀਂ ਹੈ, ਇਹ ਹਕੀਕਤ ਹੈ। ਦੇਖੋ, ਅਸੀਂ ਅੱਜ ਆਪਣਾ ਮਹਾਤਮਾ ਗਾਂਧੀ ਜੀ ਦਾ ਜਨਮ ਦਿਨ ਹੈ, ਲੋਕ ਮਨਾਉਂਦੇ ਹੋਣਗੇ, ਜਨਮ ਦਿਨ ਇੱਕ ਖੁਸ਼ੀ ਦਾ ਦਿਨ ਹੁੰਦਾ, ਸਾਡੇ ਲਈ ਮਰਨ ਦਿਨ ਹੈ, ਕਿਉਂਕਿ ਸਾਨੂੰ ਖਾਲੀ ਘੋਸ਼ਿਤ ਕੀਤਾ ਗਿਆ, ਸਾਨੂੰ ਉੱਥੇ ਮਰੇ ਹੋਏ ਘੋਸ਼ਿਤ ਕੀਤਾ ਗਿਆ। ਪੰਜਾਬ ਦੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਅੱਜ ਸਾਡੀ ਯੂਨੀਅਨ ਵੱਲੋਂ, ਸਾਡੀਆਂ ਜਥੇਬੰਦੀਆਂ ਵੱਲੋਂ ਕੈਂਡਲ ਮਾਰਚ ਕੱਢਿਆ ਜਾਊਗਾ। ਉਹ ਮਰਨ ਤੇ ਕੱਢਿਆ ਜਾਂਦਾ ਹੁੰਦਾ ਹੈ, ਸਾਨੂੰ ਸਰਕਾਰ ਨੇ ਮਾਰ ਦਿੱਤਾ ਹੈ, ਇਸੇ ਕਰਕੇ ਅਸੀਂ ਅੱਜ ਕੈਂਡਲ ਮਾਰਚ ਕੱਢਣ ਜਾ ਰਹੇ ਹਾਂ।
ਕਿੰਨੇ ਪ੍ਰੋਫੈਸਰ ਹੋ ਤੁਸੀਂ ਪੰਜਾਬ ਦੇ ਵਿੱਚ ਜਿਹੜੇ ਜਿਨ੍ਹਾਂ ਨੂੰ ਇਹ ਖਤਰਾ ਮਹਿਸੂਸ ਹੋ ਰਿਹਾ ਸੀ?
850 ਪ੍ਰੋਫੈਸਰ ਹੈ ਜੀ ਪੰਜਾਬ ਦੇ ਸਾਰੇ ਸਰਕਾਰੀ ਕਾਲਜਾਂ ਦੇ ਵਿੱਚ।
ਤੁਹਾਡੀ ਥਾਂ ਦੇ ਉੱਪਰ ਫਿਰ ਜੇਕਰ ਤੁਹਾਨੂੰ ਲੱਗ ਰਿਹਾ ਕਿ ਜਿਹੜੇ ਨਵੀਂ ਭਰਤੀ ਹੋਈ ਆ ਉਹਨਾਂ ਨੂੰ ਅਪੁਆਇੰਟ ਕੀਤਾ ਗਿਆ ਕੀ?
ਸਰ, ਉਹ ਜਾਣਬੁੱਝ ਕੇ ਇੱਕ ਸਾਜ਼ਿਸ਼ ਤਹਿਤ ਕੀਤਾ ਗਿਆ ਹੈ। ਜੇ ਸਰਕਾਰ ਚਾਹਵੇ ਤੇ ਪੋਸਟਾਂ ਖਾਲੀ ਪਈਆਂ, ਸਾਨੂੰ ਤਾਂ ਹਿੱਲ-ਜੁਲ ਕਰਨ ਦੀ ਲੋੜ ਹੀ ਨਹੀਂ ਸੀ, ਉਹਨਾਂ ਨੂੰ ਖਾਲੀ ਪੋਸਟਾਂ ਤੇ ਵੀ ਜੁਆਇਨ ਕਰਵਾਇਆ ਜਾ ਸਕਦਾ ਸੀਗਾ। ਇਹ ਪੰਜਾਬ ਦੇ ਵਿੱਚ ਜਿਹੜਾ ਰਾਜਨੀਤਿਕ ਸਟੰਟ ਚੱਲ ਰਿਹਾ, ਸਾਨੂੰ ਨਹੀਂ ਪਤਾ ਇਹਦੇ 'ਚ ਮਾਨ ਸਾਹਿਬ ਦੀ ਛਵੀ ਖਰਾਬ ਕੀਤੀ ਜਾ ਰਹੀ ਹੈ ਜਾਂ ਸਾਡੇ ਮੰਤਰੀ ਸਾਹਿਬ ਦੀ ਛਵੀ ਖਰਾਬ ਕੀਤੀ ਜਾ ਰਹੀ ਹੈ।
ਨਹੀਂ, ਜਿਹੜੀਆਂ ਤੁਹਾਡੀਆਂ ਪੋਸਟਾਂ ਸੀ ਉਹਨਾਂ ਪੋਸਟਾਂ ਦੇ ਉੱਪਰ ਉਹਨਾਂ ਨੂੰ ਜੁਆਇਨ ਕਰਾਇਆ ਗਿਆ?
ਬਿਲਕੁਲ ਸਰ, ਬਕਾਇਦਾ ਲਿਖਿਆ ਗਿਆ ਉਚੇਰੀ ਸਿੱਖਿਆ ਵਿਭਾਗ ਵੱਲੋਂ, ਜਿੱਥੇ ਗੈਸਟ ਫੈਕਲਟੀ ਕੰਮ ਕਰਦਾ ਉਸ ਪੋਸਟ ਨੂੰ ਖਾਲੀ ਮੰਨਿਆ ਜਾਵੇ।
ਤਾਂ ਕਿਵੇਂ ਦੇਖਦੇ ਹੋ ਵੀ ਜਿਵੇਂ ਬਸ ਜਿਹੜੇ ਤੁਹਾਡੀ ਥਾਂ ਤੇ ਜੁਆਇਨ ਕਰਨਗੇ ਉਹ 1158 ਤੇ ਮੈਨੂੰ ਦੱਸ ਰਹੇ ਹੋ ਜਿਹੜੀ ਸਹਾਇਕ ਪ੍ਰੋਫੈਸਰ ਯੂਨੀਅਨ ਦਾ, ਤਾਂ ਪਹਿਲਾਂ ਉਹਨਾਂ ਨੇ ਧਰਨੇ ਲਾ ਕੇ ਜਾਂ ਹਾਈ ਕੋਰਟ ਤੋਂ ਜਿਹੜਾ ਉਹਨਾਂ ਦਾ ਰਿਟ ਲੱਗੀ ਹੋਈ ਸੀਗੀ, ਤਾਂ ਹੁਣ ਉਹਨਾਂ ਨੂੰ ਜੁਆਇਨ ਕਰਵਾ ਰਹੀ ਹੈ ਸਰਕਾਰ, ਤਾਂ ਹੁਣ ਤੁਸੀਂ ਸੜਕ ਤੇ ਹੋ, ਤਾਂ ਪਹਿਲਾਂ ਉਹਨਾਂ ਨੇ ਸੜਕ ਤੇ ਜਿਹੜਾ ਬੈਠ ਕੇ ਮਤਲਬ ਵੀ ਆਪਣੀਆਂ ਨੌਕਰੀਆਂ ਪ੍ਰਾਪਤ ਕਰੀਆਂ, ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਜੀ। ਨਹੀਂ ਸਰ, ਦੇਖੋ, ਸਾਡਾ ਕਿਸੇ ਨਾਲ ਅਸੀਂ ਕੰਪੈਰੀਜ਼ਨ ਨਹੀਂ ਕਰਦੇ, ਕੰਪੀਟੀਸ਼ਨ ਨਹੀਂ ਹੈ ਵੀ ਉਹ ਇਦਾਂ ਇਸ ਤਰੀਕੇ ਨਾਲ ਆਏ ਆ ਤੇ ਸਾਨੂੰ ਵੀ ਉਹ ਤਰੀਕੇ ਅਪਣਾਉਣੇ ਪੈਣਗੇ। ਅਸੀਂ ਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ, ਅਸੀਂ ਇੱਕ ਅਲਟੀਮੇਟਮ ਵੀ ਸਾਡੇ ਵੱਲੋਂ ਦਿੰਨੇ ਆ ਕਿ ਅੱਜ 2 ਤਰੀਕ ਹੈ, ਆਉਣ ਵਾਲੀ 5 ਅਕਤੂਬਰ ਤੱਕ ਜੇ ਸਰਕਾਰ ਸਾਡੀ ਸੁਣਵਾਈ ਨਹੀਂ ਕਰਦੀ, ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਾਡੇ ਨਾਲ ਕਿਸੇ ਤਰ੍ਹਾਂ ਬਹਿ ਕੇ ਕੋਈ ਮੀਟਿੰਗ ਵਗੈਰਾ ਨਹੀਂ ਕਰਦੇ, ਤੇ ਸਾਨੂੰ ਵੀ ਫਿਰ ਉਦੋਂ ਵੀ ਖਤਰਨਾਕ ਰਾਹ ਅਪਣਾਉਣੇ ਪੈਣਗੇ। ਉਹਨਾਂ ਕੋਲੇ ਤਾਂ ਇੱਕ ਹੀਲਾ ਵਸੀਲਾ ਹੈਗਾ ਸੀਗਾ, ਕਿਤੇ ਨਾ ਕਿਤੇ ਰਿਕਾਰਡ ਦੇ ਵਿੱਚ ਉਹਨਾਂ ਨੂੰ ਕਿਹਾ ਗਿਆ ਸੀ ਤੁਹਾਡਾ ਕੇਸ ਚੱਲਦਾ ਹੈ। ਸਾਨੂੰ ਤਾਂ ਰਿਕਾਰਡ ਦੇ ਵਿੱਚ ਹੀ ਸਰਕਾਰ ਖਤਮ ਕਰ ਰਹੀ ਹੈ ਕਿ ਤੁਸੀਂ ਤਾਂ ਸਾਡੇ EMPLOYEE ਨਹੀਂ ਹੈਗੇ, ਪੋਸਟਾਂ ਖਾਲੀ ਨੇ। ਕਿਹੜੇ ਉਹ ਲੋਕ ਨੇ ਜਿਨ੍ਹਾਂ ਨੂੰ ਹੁਣ ਤੱਕ ਪੰਜਾਬ ਦੇ ਕਾਲਜਾਂ ਵੱਲੋਂ ਡਿਊਟੀਆਂ ਤੇ ਭੇਜਿਆ ਗਿਆ? ਕਿਹੜੇ ਉਹ ਲੋਕ ਨੇ? ਮੰਨ ਲਓ ਮੈਂ ਮੇਰੇ ਸਪੋਰਟਸ ਡਿਪਾਰਟਮੈਂਟ ਦੇ ਵਿੱਚ ਆ, ਇੱਕ ਸਾਲ ਦੇ ਵਿੱਚ ਮੇਰੇ ਡਿਪਾਰਟਮੈਂਟ ਦੇ ਮੈਂ 5 5 7 7 ਇੰਟਰ ਕਾਲਜ ਕਰਵਾ ਦਿੰਦਾ। ਇੱਕ ਗੈਸਟ ਫੈਕਲਟੀ ਜਦੋਂ ਉੱਥੇ ਕੋਈ ਡਿਪਾਰਟਮੈਂਟ 'ਚ ਬੰਦੇ ਹੀ ਨਹੀਂ, ਫਿਰ ਪ੍ਰੋਗਰਾਮ ਕੌਣ ਕਰਵਾ ਰਿਹਾ ਉੱਥੇ?
ਨਹੀਂ, ਜਿਵੇਂ ਤੁਸੀਂ ਖਤਰਨਾਕ ਰਾਹ ਦੀ ਗੱਲ ਕਰਦੇ ਹੋ, ਕਿਸ ਤਰ੍ਹਾਂ ਦੇ ਖਤਰਨਾਕ ਰਾਹ ਦੀ?
ਤੁਸੀਂ ਗੱਲ ਕਰੋ।
ਸਰ, ਖਤਰਨਾਕ ਰਾਹ ਤੇ ਦੇਖੋ, ਮਰਨ ਤੋਂ ਬਾਅਦ ਹੋਰ ਰਾਹ ਕੋਈ ਨਹੀਂ ਹੁੰਦਾ ਹੈਗਾ। ਮੈਂ ਪਹਿਲਾਂ ਵੀ ਜ਼ਿਕਰ ਕਰਕੇ ਹਟਿਆ, ਜੇ ਬਲਵਿੰਦਰ ਕੌਰ ਨੂੰ ਮਰਨ ਤੋਂ ਬਾਅਦ ਨੌਕਰੀ ਮਿਲਦੀ ਹੈ, ਕੀ ਸਰਕਾਰ ਸਾਡੇ ਵੱਲ ਇਹੀ ਵੇਖ ਰਹੀ ਹੈ?
ਕੀ ਤੁਸੀਂ ਇਸ ਤੋਂ ਬਾਅਦ ਪ੍ਰੋਟੈਸਟ ਕਰ ਰਹੇ ਹੋ, ਜੋ ਤੁਸੀਂ ਅਲਟੀਮੇਟਮ ਦੇ ਰਹੇ ਹੋ, ਕਿੰਨੀ ਤਰੀਕ ਤੱਕ?
ਸਾਡੇ ਕੋਲੇ ਰਾਹ ਹੀ ਸਰ ਪ੍ਰੋਟੈਸਟ ਦਾ ਬਚਿਆ ਇਕੱਲਾ, ਹੋਰ ਰਸਤੇ ਨਹੀਂ ਸਾਡੇ ਕੋਲੇ। ਸਾਡੇ ਕੋਲੇ ਇੰਨੀਆਂ ਤਨਖਾਹਾਂ ਨਹੀਂ ਅਸੀਂ ਹਾਈ ਕੋਰਟਾਂ ਦੇ ਵਿੱਚ ਜਾ ਸਕੀਏ। ਸਰਕਾਰ ਨੂੰ ਵੀ ਪਤਾ ਸਾਨੂੰ ਕਿੰਨੀਆਂ ਕੁ ਤਨਖਾਹਾਂ ਦਿੰਦੇ ਆ, ਅਸੀਂ ਕਿੰਨੇ ਕੁ ਵਕੀਲ ਜਿਹੜੇ ਅਫੋਰਡ ਕਰ ਸਕਦੇ ਆ, ਕਿੱਥੇ ਅਸੀਂ ਜਾ ਸਕਦੇ ਆ। ਸਾਡੇ ਕੋਲੇ ਹੋਰ ਕੋਈ ਹੀਲਾ ਹੀ ਨਹੀਂ ਹੈ। ਸੋ ਨਾਲ ਹੀ ਸਟੇਟ ਦੇ ਵਿੱਚ, ਹਰਿਆਣਾ ਸਟੇਟ ਦੇ ਵਿੱਚ ਇੱਕ ਗੱਲ ਮੈਂ ਇੱਥੇ ਐਡ ਕਰਨੀ ਚਾਹੁੰਦਾ। ਆਉਣ ਵਾਲੇ ਸਮੇਂ ਦੇ ਵਿੱਚ ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ। ਕੀ ਜਿਹੜੀਆਂ ਸਿੱਖਿਆ ਨੀਤੀਆਂ ਹਰਿਆਣੇ ਦੇ ਵਿੱਚ ਚੱਲ ਰਹੀਆਂ ਨੇ, ਪੰਜਾਬ ਸਰਕਾਰ ਉਹ ਦੇ ਰਹੀ ਹੈ? ਇਹ ਸਾਡੇ ਵੱਲੋਂ ਅਸੀਂ ਇੱਕ ਰਿਕੁਐਸਟ ਦੇ ਰੂਪ 'ਚ ਬੇਨਤੀ ਕਰ ਰਹੇ ਹਾਂ, ਅੱਜ ਅਪੀਲ ਵੀ ਕਰਦੇ ਹਾਂ ਕਿ ਇਹ ਨਾ ਹੋਵੇ ਕਿ ਅਸੀਂ ਤੁਹਾਡਾ ਸੱਚ ਹੈ ਜਿਹੜਾ ਹਰਿਆਣੇ ਦੇ ਲੋਕਾਂ ਨੂੰ ਜਾ ਕੇ ਦੱਸੀਏ ਔਰ ਤੁਹਾਡੀ ਫਿਰ ਉੱਥੇ VOTING ਦੇ ਉੱਤੇ ਇਫੈਕਟ ਪਵੇ, ਤੇ ਪਲੀਜ਼ ਇਸ ਗੱਲ ਵੱਲ ਧਿਆਨ ਦਿੱਤਾ ਜਾਵੇ, ਜਲਦ ਤੋਂ ਜਲਦ ਸਾਡੀ ਸੁਣਵਾਈ ਜਿਹੜੀ ਉਹ ਕੀਤੀ ਜਾਵੇ।
ਡਾਕਟਰ ਰਵਿੰਦਰ ਸਿੰਘ, ਨਹਿਰੂ ਕਾਲਜ ਮਾਨਸਾ ਜੀ।
ਤੇ ਸਰ, ਹੁਣ ਤੁਸੀਂ ਕਿਸ ਤਰ੍ਹਾਂ ਦੇ ਪ੍ਰੋਟੈਸਟ ਦੇ ਰਾਹ ਨੂੰ
ਸਾਡੇ ਜੀ ਗੈਸਟ ਫੈਕਲਟੀ ਸੰਯੁਕਤ ਫਰੰਟ ਸਰਕਾਰੀ ਕਾਲਜ ਪੰਜਾਬ ਵੱਲੋਂ ਜੇਕਰ 5 ਤਰੀਕ ਤੱਕ ਮੁੱਖ ਮੰਤਰੀ ਸਾਹਿਬ ਨਾਲ ਸਾਡੀ ਮੀਟਿੰਗ ਨਹੀਂ ਹੁੰਦੀ, ਉਚੇਰੀ ਸਿੱਖਿਆ ਮੰਤਰੀ ਨਾਲ ਸਾਡੀ ਮੀਟਿੰਗ ਨਹੀਂ ਹੁੰਦੀ, ਕਹਿਣ ਦਾ ਭਾਵ ਸਾਡਾ ਮਸਲਾ ਹੱਲ ਨਹੀਂ ਕੀਤਾ ਜਾਂਦਾ, ਸਾਡੀਆਂ ਨੌਕਰੀਆਂ ਨੂੰ ਸੁਰੱਖਿਅਤ ਕਰਨ ਲਈ ਇੱਕ ਚੰਗੀ ਪਾਲਿਸੀ ਨਹੀਂ ਬਣਾਈ ਜਾਂਦੀ, ਤਾਂ 5 ਤਰੀਕ ਤੱਕ ਦਾ ਸਾਡਾ ਅਲਟੀਮੇਟਮ ਹੈ। ਨਹੀਂ 6 ਤਰੀਕ ਨੂੰ ਮੁੱਖ ਮੰਤਰੀ ਰਿਹਾਇਸ਼ ਸੰਗਰੂਰ ਵਿਖੇ ਅਸੀਂ ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ, ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ, ਜਿੰਨੀਆਂ ਵਿਦਿਆਰਥੀ ਜਥੇਬੰਦੀਆਂ ਨੂੰ ਨਾਲ ਲੈ ਕੇ, ਸਾਰੀਆਂ ਹੀ ਸੰਘਰਸ਼ੀਲ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਮੁੱਖ ਮੰਤਰੀ ਦੀ ਰਿਹਾਇਸ਼ ਸੰਗਰੂਰ ਦਾ ਘਿਰਾਓ ਕਰਾਂਗੇ ਜੀ।
ਤੁਸੀਂ ਕਹਿ ਰਹੇ ਹੋ ਕਿ ਹਰਿਆਣਾ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ, 5 ਤਰੀਕ ਨੂੰ VOTING ਹੋਣੀ ਹੈ, ਕੀ ਇਸ ਤੋਂ ਪਹਿਲਾਂ ਉੱਥੇ ਜਾ ਕੇ ਵੀ ਤੁਹਾਡਾ ਹੈ ਕੁਝ ਪ੍ਰੋਟੈਸਟ ਕਰਨਾ, ਜਿਵੇਂ ਭਾਈ ਜੀ ਦੱਸ ਰਹੇ ਸੀ?
ਦੇਖੋ, ਜਿਹੜੀ ਭਾਜੀ ਨੇ ਗੱਲ ਦੱਸੀ ਹੈ ਵੀ ਜਿਹੜੀਆਂ ਹਰਿਆਣਾ ਦੀਆਂ ਨੀਤੀਆਂ ਨੇਗੀਆਂ ਉਹਦੇ ਤੇ ਅਮਲ ਕਰ ਲਏ ਪੰਜਾਬ ਸਰਕਾਰ, ਕਿਉਂਕਿ 1873 ਪੋਸਟਾਂ 49 ਸਰਕਾਰੀ ਕਾਲਜਾਂ ਸੀਗੀਆਂ, 320 ਪੋਸਟਾਂ ਨਵੇਂ ਸਰਕਾਰੀ ਕਾਲਜਾਂ ਦੇ ਵਿੱਚ ਕੱਢੀਆਂ ਗਈਆਂ। ਹੁਣ ਜੇ ਅਸੀਂ ਹਰਿਆਣੇ ਦੀ ਗੱਲ ਕਰੀਏ ਤਾਂ ਉਹ ਹਰਿਆਣੇ ਦੇ ਵਿੱਚ ਲਗਭਗ ਮਤਲਬ ਪ੍ਰੈਸਾਂ ਦੀਆਂ ਪੋਸਟਾਂ ਲਗਾਤਾਰ ਵਧਦੀਆਂ ਰਹਿੰਦੀਆਂ ਤੇ ਮਤਲਬ 6000 ਪੋਸਟ ਉੱਥੇ ਹਰਿਆਣੇ ਦੇ ਵਿੱਚ ਹੈ ਤੇ ਸਰਕਾਰੀ ਕਾਲਜ ਵੀ ਵੱਡੀ ਗਿਣਤੀ 'ਚ ਨੇ, ਤੇ ਸਾਡੇ 1873 ਪੋਸਟਾਂ ਪੁਰਾਣੇ ਸਰਕਾਰੀ ਕਾਲਜਾਂ ਦੇ ਵਿੱਚ ਉਹ 70 ਦੇ ਦਹਾਕੇ ਦੇ ਚੱਲਦੀਆਂ ਆਉਂਦੀਆਂ। ਜੇ ਪੰਜਾਬ ਸਰਕਾਰ ਚਾਹੇ ਤਾਂ ਹਰਿਆਣਾ ਦੀ ਤਰਜ਼ 'ਤੇ ਨਵੀਆਂ ਅਸਾਮੀਆਂ ਵੀ ਕ੍ਰੀਏਟ ਕਰਕੇ ਸਾਡੇ ਸਾਰੇ ਬੰਦਿਆਂ ਨੂੰ ਸੈੱਟ ਕਰ ਸਕਦੀ ਹੈ।